ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਗੋਬਿੰਦਗੜ੍ਹ ਮੰਡੀ ਪਹੁੰਚੇ ਸੀ ਜੀ। ਸਾਰਿਆਂ ਨੂੰ ਪਤਾ ਹੀ ਹੈ ਜੀ, ਰੋਡ ਲੁਧਿਆਣਾ ਰੋਡ ਤੇ, ਚੰਡੀਗੜ੍ਹ ਰੋਡ ਤੇ ਇਹ ਮੰਨ ਲਓ ਸ਼ਹਿਰ ਆਉਂਦਾ ਮੇਨ, ਤੇ ਸ਼ਹਿਰ ਦੇ ਵਿੱਚ ਹੀ ਪਹੁੰਚੇ ਵੀ। ਬਾਈ ਆਪਣਾ ਕਿੱਥੇ ਹੈ ਡੈਡੀ ਜੀ ਤੁਹਾਡੇ?
ਮੇਰੇ ਡੈਡੀ ਨੇ ਜੀ, ਜਿਹੜੇ ਸਾਊਦੀ ਅਰੇਬੀਆ ਨੇ।
ਸਾਊਦੀ ਅਰਬ, ਹਾਂ। ਬਾਈ ਜੀ ਮੇਰੇ ਨਾਲ ਕੰਟੈਕਟ 'ਚ ਸੀਗੇ ਜੀ, ਉਹਨਾਂ ਨੇ ਗਰੁੱਪ 'ਚ ਵੀ ਨੰਬਰ ਹੈਗਾ ਉਹਨਾਂ ਦਾ। ਪਿਛਲੀ ਵਾਰੀ ਵੀ ਆਪਾਂ ਟੂਰ ਕੀਤਾ ਸੀਗਾ ਜੀ ਤੇ ਤਿੰਨ ਗਾਵਾਂ ਦਾ ਟ੍ਰੀਟਮੈਂਟ ਸ਼ੁਰੂ ਕੀਤਾ ਜੀ। ਇੱਕ ਗਾਂ ਦੇ ਏਆਈ ਕਰਕੇ ਗਏ ਸੀਗੇ ਜੀ। ਆਹ ਦੋ ਗਾਵਾਂ 'ਚ ਇੱਕ ਆ ਸਾਹਮਣੇ ਵਾਲੀ ਲਕੋਰੀਆ ਮਾਰਦੀ ਸੀ ਬਹੁਤ ਜ਼ਿਆਦਾ ਜੀ, ਤੇ ਆਹ ਗਾਂ ਅੰਦਰੋਂ ਨਾਰਮਲ ਨਹੀਂ ਸੀ, ਓਵਰੀ ਦਾ ਸਾਈਜ਼ ਥੋੜਾ ਜਿਹਾ ਵੱਡਾ ਸੀ ਜੀ। ਇਹ ਗਾਂ ਨਾਰਮਲ ਹੋ ਚੁੱਕੀ ਹੈ ਜੀ ਤੇ ਇਹ ਗਾਂ ਲਕੋਰੀਆ ਛੱਡ ਚੁੱਕੀ ਹੈ, ਕੋਈ ਮਾੜਾ ਮੋਟ ਆ ਰਿਹਾ ਜੀ। ਕੋਈ ਬਾਹਲਾ ਆਪਾਂ ਉਵੇਂ ਟ੍ਰੀਟਮੈਂਟ ਨਹੀਂ ਦਿੱਤਾ ਵੀ ਕੇਵਲ ਕੋਈ ਕਿੱਟ ਵਗੈਰਾ ਨਹੀਂ ਦਿੱਤੀ, ਬਸ ਬੋਵੀਮੈਨ GL ਵਗੈਰਾ ਬੋਲਸ ਹੀ ਦਿੱਤੀਆਂ। ਤੇ ਆਪਣਾ ਅੱਜ ਇੱਧਰ ਦਾ ਟੂਰ ਸੀਗਾ ਜੀ, ਤੁਹਾਨੂੰ ਪਤਾ ਹੀ ਹੈ ਜਿਵੇਂ ਆਪਾਂ ਪੰਜਾਬ ਦਾ ਟੂਰ ਕਰਦੇ ਆ। ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ 9815843096 ਮੇਰੇ ਨੰਬਰ ਤੇ ਤੁਸੀਂ ਮੈਸੇਜ ਕਰਕੇ ਆਪਦਾ ਏਰੀਆ ਤੇ ਪਿੰਡ ਲਿਖ ਕੇ ਭੇਜ ਸਕਦੇ ਆ ਜੀ, ਜਿਹੜੇ ਬੰਦੇ ਨੇ ਆਪਾਂ ਨੂੰ ਬੁਲਾਉਣਾ ਜੀ। ਹਾਂ, ਜੇ ਕਿਸੇ ਨੇ ਕੋਈ ਰਾਏ ਲੈਣੀ ਹੈ ਫਿਰ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਆ ਜੀ, ਫਿਰ ਟੂਰ ਗਰੁੱਪ 'ਚ ਐਡ ਹੋਣ ਦੀ ਲੋੜ ਨਹੀਂਗੀ। ਤੇ ਮੇਰਾ ਪਿੰਡ ਹਰੀਨੋ ਹੈ ਜੀ, ਜ਼ਿਲ੍ਹਾ ਫਰੀਦਕੋਟ ਹੈ ਜੀ। ਖਾਸ ਆਪਾਂ ਆਹ ਦੋ ਗਾਵਾਂ ਤੇ ਤੇ ਇੱਕ ਉਹ ਸਾਹਮਣੇ ਜਿਹੜੀ ਗਾਂ ਜੀ, ਠੀਕ ਹੈ ਜੀ, ਉਹ ਹਜੇ ਅੰਦਰੋਂ ਨਾਰਮਲ ਨਹੀਂ ਗੀ ਤੇ ਉਹਦੇ ਆਪਾਂ ਦਵਾਈ ਭਰਤੀ ਜੀ। ਉਹ ਮੈਨੂੰ ਕਹਿ ਕੇ ਗਿਆ ਸੀਗਾ ਪਰ ਇਹਨਾਂ ਤੋਂ ਭਰਵਾਈ ਨਹੀਂ ਗਈ ਜਾਂ ਭਰੀ ਨਹੀਂ, ਜਿਵੇਂ ਮਰਜ਼ੀ ਰੱਖ ਲਓ ਜੀ। ਠੀਕ ਹੈ, ਆਹ ਗਾਵਾਂ ਦਾ ਦੋਵਾਂ ਦਾ ਟ੍ਰੀਟਮੈਂਟ ਕੀਤਾ, ਇਹਨਾਂ ਦੇ ਅੱਜ ਸੈਂਕਰੋ ਸ਼ੁਰੂ ਕਰਤੀ ਹੈ ਜੀ। ਠੀਕ ਹੈ, ਅੱਜ ਇਹਨਾਂ ਦੇ ਪਹਿਲਾ ਟੀਕਾ ਲੱਗ ਚੁੱਕਿਆ ਜੀ। 22 ਤਰੀਕ ਨੂੰ ਹੀਟ ਚ ਆਈਆਂ ਸੀ ਹਨਾ?
ਹਾਂਜੀ ਹਾਂ, 22 ਤਰੀਕ।
22 ਨੂੰ ਹੀਟ ਚ ਆਈਆਂ ਸੀਗੀਆਂ ਜੀ ਤੇ ਅੱਜ 10ਵਾਂ ਦਿਨ ਹੋ ਗਿਆ। ਤੇ ਕੁਦਰਤੀ ਚਲੋ ਮੇਰਾ ਵੀ ਅੱਜ ਇੱਧਰ ਗੇੜਾ ਸੀਗਾ ਜੀ ਤੇ ਆਪਾਂ ਅੱਜ ਇਹਨਾਂ ਦੋਵਾਂ ਗਾਵਾਂ ਦਾ ਮੰਨ ਲਓ ਚੈੱਕਅਪ ਕੀਤਾ, ਅੰਦਰੋਂ ਸੈੱਟ ਆ ਜੀ। ਦੋ ਗਾਵਾਂ ਬਾਈਆਂ ਦੀਆਂ ਹੋਰ ਰਿਪੀਟ ਆ ਜੀ, ਜਿਹੜੀਆਂ ਪਿਛਲੀ ਵਾਰੀ ਉਦੋਂ ਸੀਮਨ ਲੱਗੇ ਵੇ ਸੀ ਤੇ ਪਰ ਨਹੀਂ ਸੀ। ਬਾਈ ਇਹਨਾਂ ਦਾ ਰਿਜ਼ਲਟ ਮਿਲਿਆ ਤੁਹਾਨੂੰ?
ਬਾਈ ਬਹੁਤ ਵਧੀਆ ਰਿਜ਼ਲਟ ਮਿਲਿਆ, ਅਸੀਂ ਇਹਨਾਂ ਚੀਜ਼ਾਂ ਤੋਂ ਸੈਟੀਸਫਾਈ ਹਾਂ ਜਿਹੜੀ ਤੁਸੀਂ ਦੱਸਿਆ ਜੀ।
ਠੀਕ ਆ ਬਈ।
ਜਿਵੇਂ ਤੁਸੀਂ ਸਾਨੂੰ ਉਹ ਦਿਖਾ ਕੇ ਗਏ ਸੀਗੇ ਵੀ ਇਹ ਚੀਜ਼ ਪਾਣੀ ਆ, ਹਫਤੇ ਬਾਅਦ ਸਾਨੂੰ ਸਾਰਾ ਰਿਜ਼ਲਟ ਦਿਖਣਾ ਸ਼ੁਰੂ ਹੋ ਗਿਆ ਜੀ।
ਹਾਂ ਹਾਂ, ਠੀਕ ਆ। ਤੇ ਇਹ ਲਕੋਰੀਆ ਮਾਰਨੋਂ ਹਟ ਗਈ?
ਨਹੀਂ ਬਾਈ, ਹਟ ਗਈ, ਬਿਲਕੁਲ ਸਹੀ ਹੈ ਜੀ।
ਸਹੀ ਹੋ ਗਈ ਹੈ ਨਾ? ਤੇ ਮੰਨ ਲਓ ਚਮਕ ਵੀ ਆਈ ਹੈ ਨਾ, ਜਿਵੇਂ ਆਹ ਗਾਂ ਅੱਗੇ ਬਹੁਤ ਲੱਸੀ ਦਿੰਦੀ ਸੀਗੀ।
ਹਾਂ ਜੀ ਹਾਂ, ਬਹੁਤ ਚਮਕ। ਹਾਂ ਜੀ ਹਾਂ।
ਤੇ ਕਿੰਨਾ ਦੁੱਧ ਪਾ ਰਹੇ ਆ ਬਈ ਤੁਸੀਂ ਇੱਥੇ? ਵਧੀਆ ਫੈਟ ਫੂਟ ਆਉਂਦੀ ਆ?
ਹਾਂ ਜੀ ਹਾਂ, ਵਧੀਆ ਫੈਂਟ ਆਉਂਦੀ ਹੈ। ਜਿਵੇਂ 60 ਕਿਲੋ ਅਸੀਂ ਬਾਨਾਂ 'ਚ ਪਾ ਰਹੇ ਹਾਂ ਘਰਾਂ 'ਚ, ਤੇ 30-35 ਕਿਲੋ ਡੈਰੀ 'ਚ ਪਾ ਰਹੇ ਹਾਂ ਜੀ।
ਹਾਂਜੀ ਹਾਂ, ਠੀਕ ਆ, ਠੀਕ ਆ ਬਈ।
ਹਾਂਜੀ।
ਤੇ ਮੰਨ ਲਓ ਸੈਟੀਸਫੈਕਸ਼ਨ ਹੈ ਬਈ ਆਪਣਾ ਟ੍ਰੀਟਮੈਂਟ ਕੀਤਾ ਬਈ ਹਨਾ?
ਹਾਂ ਜੀ ਹਾਂ, ਪੂਰੀ ਸੈਟੀਸਫੈਕਸ਼ਨ।
ਇੱਕ ਗਾਂ ਦੇ ਜਿਹੜੀ ਏਆਈ ਕੀਤੀ ਸੀ ਬਈ, ਉਹ ਟਪਾ ਗਈ ਦੇਣ?
ਹਾਂ ਜੀ ਹਾਂ, ਟਪਾ ਗਈ।
ਕਿੰਨਾ ਟਾਈਮ ਹੋ ਗਿਆ ਉਹਨੂੰ?
ਉਹਨੂੰ ਮਹੀਨਾ ਹੋ ਗਿਆ ਜੀ।
ਮੰਨ ਲਓ ਅੱਗੇ ਬਾਈ ਇਹ ਤੇ ਬੋਲ ਪੈਂਦੀ, ਇਸ ਵਾਰੀ ਨਹੀਂ ਬੋਲਦੀ।
ਹਾਂ ਜੀ ਹਾਂ ਜੀ, ਇਸ ਵਾਰ ਨਹੀਂ ਬੋਲੀ।
ਠੀਕ ਆ, ਮੰਨ ਲਓ ਉਹ ਰਹਿ ਚੁੱਕੀ ਹੈ ਨਾ।
ਹਾਂਜੀ ਹਾਂਜੀ।
ਤੇ ਇੱਕ ਆਪਾਂ ਆਹ ਗਾਂ ਅੱਜ ਚੈੱਕ ਕੀਤੀ ਹੈ ਜੀ, ਮੈਨੂੰ ਸ਼ਾਇਦ ਕਨਫਰਮੇਸ਼ਨ ਨਹੀਂ ਕੀ, ਬਾਈ ਕਹਿੰਦੇ ਵੀ ਹੀਟ ਚ ਆਈ ਹੈ, ਪਰ ਮੈਨੂੰ ਐਂ ਲੱਗਿਆ ਵੀ ਥੋੜੀ ਜਿਹੀ ਭਾਰੀ ਆ ਅੰਦਰੋਂ। ਚਲੋ ਗਾਂ ਵੈਸੇ ਵੀ ਮਹੀਨੇ ਦੀ ਚੈੱਕ ਨਹੀਂ ਹੁੰਦੀ ਜੀ, ਗਾਂ ਵੱਡੀ ਆ, ਪਰ ਫਿਰ ਵੀ ਆਪਾਂ ਇਹਨੂੰ ਛੱਡਤਾ ਜੀ। ਮੈਂ ਕਿਹਾ ਵੀ ਦੂਰੀ ਵਾਰੀ ਦੇਖਾਂਗੇ, ਰਿਸਕ ਨਹੀਂ ਲੈਂਦੇਗੇ, ਅੱਗੇ ਬਾਈਆਂ ਦਾ ਨੁਕਸਾਨ ਹੋ ਚੁੱਕਿਆ, ਸਵਾ ਮਹੀਨੇ ਦੀ ਗੱਭਣ ਦੇ ਦਵਾਈ ਭਰੀ ਗਈ। ਚਲੋ ਆਪਾਂ ਕਿਸੇ ਡਾਕਟਰ ਨੂੰ ਨਹੀਂ ਕਹਿ ਰਹੇ ਇਹਦੇ 'ਚ, ਪਰ ਕਈ ਵਾਰੀ ਨਹੀਂ ਪਤਾ ਲੱਗਦਾ ਜੀ, ਮਹੀਨੇ ਸਵਾ ਮਹੀਨੇ ਦਾ ਅੰਦਰੋਂ ਭਾਰਾ ਹੁੰਦਾ ਪਸ਼ੂ, ਜਿਹੜਾ ਵੱਡਾ ਪਸ਼ੂ ਹੈ। ਪਹਿਲੇ ਦੂਜੇ ਸੂਏ ਤਾਂ ਚੈੱਕ ਹੋ ਜਾਂਦੀ ਹੈ ਜੀ, ਪਰ ਜਿਹੜੀ ਜ਼ਿਆਦਾ ਵੱਡੀ ਗਾਂ ਉਹ ਸਵਾ ਡੇਢ ਮਹੀਨੇ ਦੀ ਚੈੱਕ ਨਹੀਂ ਹੁੰਦੀ ਗੀ, ਤੇ ਉਹ ਕਈ ਵਾਰੀ ਹੋ ਜਾਂਦਾ ਜੀ। ਚਲੋ ਆਪਾਂ ਕਿਸੇ ਨੂੰ ਗਲਤ ਨਹੀਂ ਕਹਿ ਰਹੇ ਇਹਦੇ 'ਚ। ਆਹ ਗਾਂ ਵੀ ਖਾਲੀ ਹੈ ਜੀ ਤੇ ਮੰਨ ਲਓ ਉੱਤੋਂ ਫਿੱਕੀ ਹੈ ਜੀ, ਕਾਪਰ ਦੀ ਡੈਫੀਸ਼ੀਐਂਸੀ ਹੈ। ਇਹਨੂੰ ਅੱਜ ਬੋਵੀਮੈਨ GL ਤੇ ਅਲਟਰਾ ਪਾਊਡਰ ਲੈ ਕੇ ਜਾਵਾਂਗੇ ਜੀ, ਨਾਲ ਇਹਦੇ ਵਾਈਟਮ ਐਚ ਤੇ ਟੋਨੋਫਾਸਫੇਨ ਦੇ ਇੰਜੈਕਸ਼ਨ ਲਵਾਵਾਂਗੇ, ਇਹ ਗਾਂ ਵੀ ਗੱਭਣ ਹੋ ਜਾਊਗੀ। ਉਵੇਂ ਅੰਦਰੋਂ ਨਾਰਮਲ ਹੈ ਜੀ ਗਾਵਾਂ, ਕੋਈ ਦਿੱਕਤ ਨਹੀਂ ਗੀ, ਠੀਕ ਹੈ। ਸਾਂਭ ਸੰਭਾਲ ਵੀ ਵਧੀਆ, ਠੀਕ ਹੈ। ਸ਼ਹਿਰ ਦੇ ਹਿਸਾਬ ਨਾਲ ਜੀ, ਜਿਵੇਂ ਗੋਬਿੰਦਗੜ੍ਹ ਮੰਡੀ ਸ਼ਹਿਰ 'ਚ ਆ ਜੀ ਇਹ ਪੂਰਾ, ਮੰਨ ਲਓ ਵੀ ਸ਼ਹਿਰ 'ਚ ਬੈਠੇ ਆ ਬਾਈ, ਉਸ ਹਿਸਾਬ ਨਾਲ ਇਹਨਾਂ ਕੋਲੇ ਥਾਂ ਜਗ੍ਹਾ ਬਹੁਤ ਹੈ ਜੀ। ਐ ਨਹੀਂ ਵੀ ਥੋੜੀ ਜਿਹੀ ਜਗ੍ਹਾ, ਵੀ ਕਈ ਵਾਰੀ ਹੁੰਦਾ ਵੀ ਫਸਾ ਕੇ ਪਸ਼ੂ ਖੜਾਏ ਪਏ ਆ, ਐ ਨਹੀਂ ਗੱਲ ਕੋਈ, ਵਧੀਆ ਉੱਪਰ ਚਾਦਰਾਂ। ਹੁਣ ਇਹਨਾਂ ਨੇ ਨਵਾਂ ਕੰਮ ਕਰਨਾ ਜੀ ਸੋਹਣਾ, ਠੀਕ ਹੈ। ਇਹਦੇ 'ਚ ਇਹਨਾਂ ਨੇ ਇਹ ਦੋ ਗਾਵਾਂ ਹੀ ਰੱਖਣੀਆਂ, ਦੂਜੀਆਂ ਸੇਲ ਕਰਨਗੇ। ਮੰਨ ਲਓ ਛੋਟੀਆਂ ਗਾਵਾਂ ਲੈਣਗੇ ਪਹਿਲੇ ਦੂਜੇ ਸੂਏ, ਤੇ ਇਹ ਗਾਵਾਂ ਇਹ ਸੇਲ ਹੀ ਕਰਨਗੇ ਸਾਰੀਆਂ। ਆਹ ਗਾਂ ਗੱਭਣ ਹੈ ਜੀ, ਪਰਲੀ ਗਾਂ ਦੇ ਆਪਾਂ ਨੂੰ ਏਆਈ ਕੀਤੀ ਨੂੰ ਅੱਜ ਮਹੀਨਾ ਹੋ ਗਿਆ ਜੀ, ਠੀਕ ਹੈ। ਪਿਛਲੇ ਟੂਰ 'ਚ ਆਪਾਂ ਏਆਈ ਕਰਕੇ ਗਏ ਸੀ ਇਹਦੇ, ਉਸ ਤੋਂ ਬਾਅਦ ਇਹ ਹੁਣ ਹੀ ਇੱਧਰ ਆਏ ਆ। ਤੇ ਇਹ ਗਾਂ 22 ਦਿਨ ਮੰਨ ਲਓ ਮਹੀਨਾ ਹੋ ਗਿਆ ਜੀ, ਅੱਜ 3 ਜੂਨ ਨੂੰ ਆਇਆ ਸੀਗਾ ਜੀ ਮੈਂ, ਤੇ ਅੱਜ 3 ਜੁਲਾਈ ਹੈ ਸ਼ਾਇਦ, ਤੇ ਇਹ ਗਾਂ ਨੂੰ ਮਹੀਨਾ ਹੋ ਗਿਆ ਜੀ, ਠੀਕ ਹੈ। ਇਹ ਗਾਂ ਮਤਲਬ ਦੈਂਤ ਪਾ ਗਈ ਹੈ ਜੀ, 100% ਗੱਭਣ ਹੋਊਗੀ। ਕਿੱਟ ਦਾ ਚੈੱਕ ਤਾਂ ਨਹੀਂ ਆਪਾਂ ਕੀਤੀ ਗੀ, ਪਰ ਗਾਂ ਦਾ ਪਤਾ ਹੀ ਹੁੰਦਾ ਜੀ। ਜੇ ਨਾਰਮਲ ਹੀਟ 'ਚ ਪਸ਼ੂ 20 ਦਿਨਾਂ ਬਾਅਦ ਆ ਰਿਹਾ, ਤਾਂ ਜੇ 20 ਦਿਨਾਂ ਬਾਅਦ ਪ੍ਰੋਪਰ ਹੀਟ 'ਚ ਨਹੀਂ ਆਈ ਤਾਂ ਕਨਫਰਮ ਗੱਭਣ ਹੁੰਦੀ ਹੈ ਜੀ, 100% ਗਾਂ ਇਹ ਗੱਭਣ ਹੋ ਗਈ ਹੋਊਗੀ, ਬਾਈ ਬਾਈਆਂ ਨੂੰ ਪਤਾ ਹੀ ਹੈ ਜੀ। ਇਹ ਗਾਂ ਵੀ ਇਹਨਾਂ ਦੀ ਗੱਭਣ ਹੈ ਜੀ। ਆਹ ਗਾਂ ਦਾ ਅੱਜ ਟ੍ਰੀਟਮੈਂਟ ਕੀਤਾ ਜੀ, ਠੀਕ ਹੈ। ਇਹ ਹਜੇ ਅੰਦਰੋਂ ਸਾਫ਼ ਨਹੀਂ ਗੀ ਜੀ, ਇਹ ਗਾਂ ਨੇ ਫਲ ਸਿੱਟਿਆ ਸੀਗਾ, ਥੋੜਾ ਜਿਹਾ ਟਾਈਮ ਸੀ, ਅੰਦਰ ਇਨਫੈਕਸ਼ਨ ਬਹੁਤ ਜ਼ਿਆਦਾ ਸੀ। ਇਹਨਾਂ ਨੂੰ ਮੈਂ ਕਿਹਾ ਸੀ ਵੀ ਦਵਾਈ ਭਰਾ ਦਿਓ, ਚਲੋ ਇਹਨਾਂ ਤੋਂ ਭਰਵਾਈ ਨਹੀਂ ਗਈ ਗੀ। ਤੇ ਟ੍ਰੀਟਮੈਂਟ ਜਿਹੜਾ ਸ਼ੁਰੂ ਕੀਤਾ ਸੀ ਉਹ ਚ ਸਕਸੈਸ ਆ ਜੀ, ਕੰਮ ਵਧੀਆ ਸਹੀ ਹੋ ਗਿਆ। ਗਾਂ ਅੱਗੇ ਨਾਲੋਂ ਫਰਕ ਬਹੁਤ ਪਿਆ ਗਾਂ ਦਾ, ਪਰ ਇਹ ਨਹੀਂ ਗੱਲ ਬਈ ਰਹੂਗੀ ਨਾ, ਗੱਭਣ ਹੋ ਜੂਗੀ, ਪਰ ਟਾਈਮ ਲੱਗੂਗਾ ਜੀ। ਇਹ ਗਾਂ ਇਹਨਾਂ ਨੂੰ ਦੱਸਿਆ ਵੀ ਆਹ ਹੀਟ ਤੇ ਵੀ ਇਹਦੇ ਟੀਕਾ ਨਹੀਂ ਭਰਵਾਇਆ ਜਾਣਾ, ਪਰ ਜਿੰਨਾ ਚਿਰ ਪਸ਼ੂ ਅੰਦਰੋਂ ਨਾਰਮਲ ਨਹੀਂ। ਇਹ ਹੀਟ 'ਚ ਤਾਂ ਨਹੀਂ ਆਈ ਬਈ?
ਨਾ ਜੀ।
ਨਹੀਂ ਹੀਟ 'ਚ ਆਈ, ਅੰਦਰੋਂ ਨਾਰਮਲ ਨਹੀਂ ਨਾ ਹੋਈ। ਉਹ ਆ ਗਈਆਂ ਸੀ, ਉਹ ਹੀਟ 'ਚ ਆ ਗਈਆਂ ਸੀ ਪੂਰੇ ਟਾਈਮ ਤੇ ਆਈਆਂ ਸੀ ਜਿਵੇਂ ਅੱਗੇ ਆਉਂਦੀਆਂ ਸੀ।
ਹਾਂਜੀ, ਉਹ ਆ ਗਈਆਂ ਸੀ। ਹਾਂਜੀ, ਪੂਰੇ ਟਾਈਮ ਤੇ। ਹਾਂਜੀ, ਪੂਰੇ ਟਾਈਮ ਤੇ 22 ਤਰੀਕ ਦੀਆਂ ਬੋਲੀਆਂ ਹੋਈਆਂ ਨੇ।
ਅੱਛਾ, ਤੇ ਅੱਗੇ ਵੀ ਜਿਵੇਂ ਨਾਰਮਲ ਹੀਟ 'ਚ ਆਉਂਦੀਆਂ ਸੀ ਉਵੇਂ ਹੀ ਆਈਆਂ ਹੈ?
ਹਾਂਜੀ। ਨਹੀਂ, ਜਿਵੇਂ ਪਹਿਲਾਂ ਨਹੀਂ ਪ੍ਰੋਪਰ ਹੀਟ ਚ ਨਹੀਂ ਆਉਂਦੀਆਂ ਸੀਗੀਆਂ, ਜਦੋਂ ਦਾ ਆਪਾਂ ਟ੍ਰੀਟਮੈਂਟ ਪਾਉਣ ਲੱਗੇ ਆ ਉਹ ਤੋਂ ਬਾਅਦ ਹੀ ਆ ਗਈਆਂ ਪ੍ਰੋਪਰ।
ਹੀਟ 'ਚ ਨਹੀਂ ਆਉਂਦੀਆਂ ਜੀ। ਅੱਛਾ ਅੱਛਾ ਅੱਛਾ, ਉਸ ਤੋਂ ਬਾਅਦ ਆ ਗਈਆਂ ਪ੍ਰੋਪਰ ਹੀਟ 'ਚ ਆਈਆਂ।
ਹਾਂਜੀ ਹਾਂਜੀ, ਐਨ ਵਧੀਆ।
ਵਧੀਆ ਹੀਟ ਕੱਢੀ ਸੀ ਇਹਨਾਂ ਨੇ। ਠੀਕ ਹੈ, ਬਸ ਇਹਨਾਂ ਨੂੰ ਦੱਸਿਆ ਜੀ ਅੱਜ ਇਹਦੇ ਸੈਂਕਰੋ ਸ਼ੁਰੂ ਕੀਤੀ ਆ। ਸੈਂਕਰੋ ਦਾ ਮਤਲਬ ਇਹੀ ਹੈ ਜੀ, ਬਸ ਇਕੱਠਿਆਂ ਗਾਵਾਂ ਮੰਨ ਲਓ ਗੱਭਣ ਹੋ ਜਾਣਗੀਆਂ। ਜਿਵੇਂ ਆ ਦੋਵਾਂ ਦੇ ਕਰਤੀ ਆ ਆਪਾਂ ਅੱਜ, ਦੋਵਾਂ ਦੋਵਾਂ ਦੇ ਕਰਾਂਗੇ ਜੀ। ਆ ਜਿਵੇਂ ਹੁਣ ਦੋਵਾਂ ਦੇ ਇਹਨਾਂ ਦੇ ਕਰਤੀ, ਅਗਲੇ 'ਚ ਆਪਾਂ ਉਹ ਦੋਵਾਂ ਦੇ ਕਰਾਂਗੇ ਜੀ। ਜਿਵੇਂ ਉਹ ਹੈ ਸੈਂਕਰੋ ਦੀ, ਉਹ ਹਰੇਕ ਨੂੰ ਤਾਂ ਲੋੜ ਨਹੀਂ ਵੈਸੇ, ਉਹ ਗਾਂ ਤਾਂ ਨਾਰਮਲ ਗੱਭਣ ਹੋ ਜਾਊਗੀ, ਥੋੜੀ ਸਪਲੀਮੈਂਟ ਦੀ ਲੋੜ ਆ। ਗਾਂ ਫਿੱਕੀ ਪਈ ਪਈ ਆ, ਇੱਕ ਥੋੜੇ ਫੁਹਾਰੇ ਚੱਲਦੇ ਕਰਕੇ ਹੀ ਗਾਵਾਂ ਥੋੜੀਆਂ ਜਿਹੀਆਂ ਉੱਪਰੋਂ ਵਾਈਟ ਹੋ ਜਾਂਦੀਆਂ ਸ਼ੋਰੇ ਨਾਲ। ਇਹ ਆਪਣੇ ਵੀ ਉਧਰ ਪਿੰਡਾਂ 'ਚ ਵੀ ਹੋ ਹੀ ਜਾਂਦੇ ਪਸ਼ੂ, ਚਲੋ ਇੱਥੇ ਤਾਂ ਹਵਾ ਵੀ ਨਹੀਂ ਲੱਗਦੀ ਪਸ਼ੂਆਂ ਨੂੰ, ਤੁਹਾਨੂੰ ਪਤਾ ਸਾਰਾ ਦਿਨ ਅੰਦਰ ਹੀ ਖੜਨਾ ਪਸ਼ੂਆਂ ਨੇ। ਮੰਨ ਲਓ ਸਾਂਭ ਸੰਭਾਲ ਬਾਈਆਂ ਦੀ ਪੂਰੀ ਆ, ਦੁੱਧ ਦਾ ਕੰਮ ਹੀ ਹੈ ਜੀ ਮੇਨ। ਤੇ ਬਾਈ ਜੀ ਸਾਊਦੀ ਅਰਬ 'ਚ ਆਪ ਵਿਚਾਰੇ, ਜਿਨ੍ਹਾਂ ਨੇ ਮੈਨੂੰ ਉਹਦੇ ਬਈ ਦੋ ਤਿੰਨ ਵਾਰੀ ਇਹਨਾਂ ਨੇ ਮੈਨੂੰ ਕਾਲ ਕੀਤੀ ਹੈ ਜੀ, ਤਾਂ ਕਰਕੇ ਉੱਤੇ ਆਪਾਂ ਸਰਹੰਦ ਦਾ ਟੂਰ ਰੱਖਿਆ ਸੀ, ਨਹੀਂ ਮੈਂ 100 ਕਿਲੋਮੀਟਰ ਤੱਕ ਹੀ ਐਂਡ ਕਰਦਾ ਸੀਗਾ ਜੀ। ਤੇ ਉਸ ਤੋਂ ਬਾਅਦ ਚਲੋ ਸਰਹੰਦ ਤੋਂ ਵੀ ਕੇਸ ਆਇਆ ਜੀ, ਅੱਜ ਆਪਾਂ ਸਰਹੰਦ ਵੀ ਜਾ ਰਹੇ ਹਾਂ ਚਾਰ ਕੇਸਾਂ ਤੇ। ਅੱਜ ਦਾ ਟੂਰ ਆਪਣਾ ਇੱਧਰ ਦਾ ਸੀਗਾ ਮੇਨ, ਜਗਰਾਉਂ, ਮੋਗਾ, ਸਰਹੰਦ, ਗੋਬਿੰਦਗੜ੍ਹ ਮੰਡੀ ਤੇ ਗਾਂਹ ਆਪਾਂ ਸ਼ੰਭੂ ਬਾਰਡਰ ਤੇ ਵੀ ਅੱਜ ਜਾ ਕੇ ਆਵਾਂਗੇ ਜੀ, ਠੀਕ ਹੈ। ਉੱਧਰ ਦਾ ਵੀ ਇੱਕ ਕੇਸ ਹੈਗਾ, ਉਟਸਰ ਪਿੰਡ ਆ ਜੀ, ਉੱਥੇ ਆਪਾਂ ਜਾਣਾ ਅੱਜ। ਤੇ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।